ਬੇਟਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੂਰਬ ਸੰਬੰਧੀ ਅੱਜ ਆਪਣਾ ਸੱਤਵਾਂ ਦਿਨ ਹੈ ਤੇ ਅੱਜ ਦਾ ਜਿਹੜਾ ਵਿਸ਼ਾ ਹੈਗਾ ਵਾ ਔਰੰਗਜ਼ੇਬ ਦੇ ਜ਼ੁਲਮ ਦੇ ਬਾਰੇ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬੜੇ ਧਿਆਨ ਨਾਲ ਸੁਣੋਗੇ। ਸੋਲਾਂ ਸੌ ਉਨਾਹਠ ਈਸਵੀ ਵਿੱਚ ਦਿੱਲੀ ਦਾ ਇੱਕ ਸ਼ਹਿਜ਼ਾਦਾ ਸੀਗਾ, ਜਿਹੜਾ ਬੜਾ ਹੀ ਨਿਰਦਈ ਸੀਗਾ। ਉਹਨੇ ਹਕੂਮਤ ਦੀ ਲਾਲਸਾ ਲਈ ਆਪਣੇ ਪਿਤਾ ਨੂੰ ਵੀ ਕੈਦ ਕਰ ਲਿਆ। ਉਸ ਸ਼ਹਿਜ਼ਾਦੇ ਦਾ ਨਾਮ ਸੀਗਾ ਔਰੰਗਜ਼ੇਬ। ਉਸੇ ਦਿਨ ਤੋਂ ਹੀ ਹਿੰਦੁਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਘੇਰ ਲਿਆ। ਔਰੰਗਜ਼ੇਬ ਦੀ ਸੋਚ ਬੜੀ ਸਪਸ਼ਟ ਸੀ। ਉਹਦੀ ਸੋਚ ਸੀ ਇੱਕ ਰਾਜ, ਇੱਕ ਧਰਮ। ਉਸ ਨੇ ਇਰਾਦਾ ਕਰ ਲਿਆ ਕਿ ਭਾਰਤ ਦੇ ਸਾਰੇ ਹੀ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ। ਸੋ ਉਹਦੇ ਰਾਜ ਦੇ ਵਿੱਚ ਇਹ ਫਰਮਾਨ ਜਾਰੀ ਹੋ ਗਿਆ ਕਿ ਇੱਕ ਰਾਜ ਤੇ ਇੱਕ ਹੀ ਧਰਮ ਹੋਣਾ ਚਾਹੀਦਾ। ਜਿਵੇਂ ਹੀ ਇਹ ਹੁਕਮ ਜਾਰੀ ਹੋਇਆ, ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ। ਗੈਰ ਮੁਸਲਮਾਨ ਸਿਪਾਹੀ ਜੋ ਕਿ ਆਪਣੀ ਜਾਨ ਵਾਰ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ, ਹੁਣ ਉਹਨਾਂ ਲਈ ਇੱਕ ਮੁਸ਼ਕਲ ਖੜੀ ਹੋ ਗਈ। ਮੁਸ਼ਕਲ ਇਹ ਸੀ ਕਿ ਹੁਣ ਉਹ ਧਰਮ ਛੱਡਣ ਕਿ ਰੁਜ਼ਗਾਰ ਛੱਡਣ। ਹੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ। ਜ਼ਿਮੀਂਦਾਰ, ਨੰਬਰਦਾਰ ਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ। ਇੱਜ਼ਤ ਤੇ ਅਹੁਦੇ ਦੀ ਚਮਕ ਬਚਾਉਣ ਲਈ ਲੋਕਾਂ ਉੱਤੇ ਧਰਮ ਬਦਲਣ ਦਾ ਦਬਾਅ ਬਣਾਇਆ ਗਿਆ। ਉਸ ਸਮੇਂ ਵਪਾਰ ਵੀ ਮੁੱਖ ਤੌਰ ਤੇ ਹਿੰਦੂਆਂ ਦੇ ਹੱਥਾਂ ਵਿੱਚ ਸੀ। ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਵਧਾ ਦਿੱਤੇ, ਨਵੇਂ ਟੈਕਸ ਵੀ ਲਾ ਦਿੱਤੇ। ਦੂਜੇ ਪਾਸੇ ਮੁਸਲਮਾਨ ਵਪਾਰੀਆਂ ਦੇ ਟੈਕਸ ਅੱਧੇ ਕਰ ਦਿੱਤੇ, ਕੁਝ ਸਮੇਂ ਵਿੱਚ ਲਗਭਗ ਖਤਮ ਹੀ ਕਰ ਦਿੱਤੇ। ਕਹਿਣ ਦਾ ਇਹੀ ਭਾਵ ਆ ਕਿ ਜਿੰਨੇ ਗੈਰ ਮੁਸਲਮਾਨ ਸੀਗੇ, ਉਹਨਾਂ ਉੱਪਰ ਜਿਹੜਾ ਹੀ ਟੈਕਸ, ਜਿਹੜੇ ਬੇਲੋੜੇ ਟੈਕਸ ਜਿਹੜੇ ਉਹ ਲਗਾ ਦਿੱਤੇ ਗਏ, ਤੇ ਜਿਹੜੇ ਮੁਸਲਮਾਨ ਸੀਗੇ ਉਹਨਾਂ ਦੇ ਟੈਕਸ ਅੱਧੇ ਕਰ ਦਿੱਤੇ ਤੇ ਲਗਭਗ ਬਾਅਦ ਵਿੱਚ ਖਤਮ ਹੀ ਕਰ ਦਿੱਤੇ ਸੀ। ਇਸ ਅਨਿਆਂ ਭਰੀ ਨੀਤੀ ਤੇ ਨੇ ਹਿੰਦੂ ਵਪਾਰੀਆਂ ਨੂੰ ਬਹੁਤ ਦੁਖੀ ਕੀਤਾ। ਇਨਾਇਤੁੱਲਾ ਖਾਨ ਬੂੜੀਆਂ ਇਲਾਕੇ ਦੀ ਨਾਨਕ ਨਾਮ ਲੇਵਾ ਸਿੱਖਾਂ ਦੀ ਧਰਮਸ਼ਾਲਾ ਨੂੰ ਢਾਉਣ ਦਾ ਹਾਲ ਲਿਖਦਾ ਹੈ। ਇੱਕ ਲੇਖਕ ਆ ਜਿਨ੍ਹਾਂ ਨੇ ਲਿਖਿਆ ਸੀ, ਜੋ ਬਾਦਸ਼ਾਹ ਦੇ ਸੋਲਾਂ ਸੌ ਉਣਹੱਤਰ ਈਸਵੀ ਦੇ ਹੁਕਮ ਮੁਤਾਬਿਕ ਹਿੰਦੂਆਂ ਦੇ ਮੰਦਰ ਅਤੇ ਪਾਠਸ਼ਾਲਾ ਢਾਉਣ ਬਾਰੇ ਵੀ ਸੀ। ਬੂੜੀਆਂ ਪਰਗਨਾ ਖਿਦਰਾਬਾਦ ਸਰਕਾਰ ਸਰਹਿੰਦ ਦਾ ਹਾਲ ਇਸ ਤਰ੍ਹਾਂ ਲਿਖ ਕੇ ਬਾਦਸ਼ਾਹ ਨੂੰ ਭੇਜਿਆ ਗਿਆ।
ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜ਼ੀ ਨੇ ਬੂੜੀਆਂ ਦੀ ਧਰਮਸ਼ਾਲਾ ਢਾਹ ਕੇ ਮਸਜਿਦ ਬਣਾ ਦਿੱਤੀ ਅਤੇ ਉੱਥੇ ਦਰਵੇਸ਼ ਸੈਯਦ ਜ਼ਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜ੍ਹਨ ਲਈ ਬਤੌਰ ਮਜੌਰ ਨਿਯੁਕਤ ਕਰ ਦਿੱਤਾ। ਨਾਨਕ ਨਾਮ ਲੇਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰਵੇਸ਼ ਨੂੰ ਮਾਰ ਦਿੱਤਾ। ਜਦੋਂ ਉਸ ਦੇ ਮਾਰਨ ਵਾਲਿਆਂ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮਜੌਰ ਨੂੰ ਮਾਰਨਾ ਕਬੂਲ ਕਰ ਲਿਆ ਅਤੇ ਉਹਨਾਂ ਦਾ ਕਬੂਲਨਾਮਾ ਬਾਦਸ਼ਾਹ ਨੂੰ ਭੇਜ ਦਿੱਤਾ ਗਿਆ। ਇਸ ਘਟਨਾ ਨੇ ਸਾਫ਼ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ। ਗੁਰੂ ਜੀ ਵੱਲੋਂ ਸੋਲਾਂ ਸੌ ਤਿਹੱਤਰ ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ, ਜਿਸ ਦੌਰਾਨ ਧਾਰਮਿਕ ਜ਼ਬਰ ਜ਼ੁਲਮ ਦੀ ਘਬਰਾਹਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੇ ਅਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ। ਔਰੰਗਜ਼ੇਬ ਦੇ ਖੁਫੀਆ ਖਬਰ ਨਵੀਸ ਬਾਦਸ਼ਾਹ ਤੱਕ ਇਹਨਾਂ ਲੋਕਾਂ ਨੂੰ ਦੇ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਤਿਆਰੀ ਵਜੋਂ ਪੇਸ਼ ਕਰਦੇ ਸਨ ਅਤੇ ਇਹ ਵੀ ਆਖਦੇ ਸਨ ਕਿ ਹਿੰਦੂ ਸਿੱਖ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਆਖ ਕੇ ਮੁਖਾਤਿਬ ਹੁੰਦੇ ਹਨ।